ਮੌਸਮ 'ਚ ਇੱਕ ਵਾਰ ਫਿਰ ਬਦਲਾਵ ਆਉਣ ਕਰਕੇ ਅੱਜ ਸਵੇਰ ਤੋਂ ਹੀ ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ, ਪਰ ਜੇ ਅੱਜ ਹੁਣ ਦੀ ਗੱਲ ਕਰੀਏ ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਬਾਰਿਸ਼ ਚੱਲ ਰਹੀ ਹੈ। ਸੋ ਅਸੀਂ ਇਸ ਵੇਲੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ, ਗਲਿਆਰੇ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂ ਕੋਈ ਨਹੀਂ ਆ ਰਿਹਾ ਹੈ, ਮਗਰ ਜਿਹੜੇ ਜਿਨ੍ਹਾਂ ਨੂੰ ਖਿੱਚ ਹੈ ਪ੍ਰਭੂ ਪ੍ਰਤੀ, ਉਹ ਬਾਰਿਸ਼ ਦੀ ਪਰਵਾਹ ਕੀਤੇ ਹੋਏ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਗਲਿਆਰਾ ਹੈ, ਜਿਹੜੇ ਪਲਾਜ਼ਾ ਹੈ, ਉਹ ਬਿਲਕੁਲ ਇਸ ਵੇਲੇ ਖਾਲੀ ਹੋ ਚੁੱਕਾ, ਕਿਉਂਕਿ ਜਿਹੜੀ ਬਾਰਿਸ਼ ਹੈ ਉਹ ਕਾਫੀ ਤੇਜ਼ ਸੀਗੀ ਔਰ ਇਸ ਤੋਂ ਪਹਿਲਾਂ ਵੀ ਬਾਰਿਸ਼ ਜਿਹੜੀ ਹੈ ਰੁਕ ਰੁਕ ਕੇ ਹੁੰਦੀ ਰਹੀ ਹੈ। ਸੋ ਇਹ ਪਿਛਲੇ ਤਕਰੀਬਨ ਵੀਹ ਮਿੰਟ ਤੋਂ ਇਹ ਬਾਰਿਸ਼ ਲਗਾਤਾਰ ਹੋ ਰਹੀ ਹੈ। ਸੋ ਇਹ ਨਜ਼ਾਰਾ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਬੱਦਲ ਪੂਰੇ ਆਸਮਾਨ ਤੇ ਭਰੇ ਹੋਏ ਨੇ। ਇਹ ਤੋਂ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਅੱਜ ਪੂਰਾ ਦਿਨ ਬਾਰਿਸ਼ ਦੇ ਨਾਲ ਭਰਿਆ ਰਹੇਗਾ। ਸੋ ਜਿਹੜੇ ਸੈਲਾਨੀ, ਜਿਹੜੇ ਸ਼ਰਧਾਲੂ ਇਸ ਟਾਈਮ ਸ਼੍ਰੀ ਹਰਿਮੰਦਰ ਸਾਹਿਬ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖਾਸ ਕੇ ਉਹ ਪਹੁੰਚ ਰਹੇ ਨੇ ਬਾਰਿਸ਼ ਦੀ ਪਰਵਾਹ ਕੀਤੇ ਬਗੈਰ। ਉਹ ਬਾਰਿਸ਼ ਦੇ ਅਣਗੌਲਿਆਂ ਕਰਦੇ ਹੋਏ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਸੋ ਸ਼੍ਰੀ ਹਰਿਮੰਦਰ ਸਾਹਿਬ ਦਾ ਬਾਹਰ ਦਾ ਨਜ਼ਾਰਾ ਹੈ ਜਿਹੜਾ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ। ਬਾਰਿਸ਼ ਦੀ ਪਰਵਾਹ ਕੀਤੇ ਬਗੈਰ ਲੋਕ ਸਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਸੋ ਮੌਸਮ ਵਿਭਾਗ ਮੁਤਾਬਿਕ ਜਿਹੜਾ ਮੌਸਮ 'ਚ ਇਹ ਚੇਂਜਸ ਆਈਆਂ ਨੇ, ਉਹ ਚੇਂਜਸ ਦਾ ਤਰੀਕ ਵਜ੍ਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਵੀ ਮੌਸਮ ਨੇ ਆਪਣੀ ਕਰਵਟ ਬਦਲ ਲਈ ਹੈ। ਜਿਸ ਤਰ੍ਹਾਂ ਅੱਜ ਤੋਂ ਪਹਿਲੇ ਇਹ ਮਹਿਸੂਸ ਹੋ ਰਿਹਾ ਸੀਗਾ ਕਿ ਕੜਕਦੀ ਗਰਮੀ ਪਏਗੀ, ਗਰਮੀ ਨਾਲ ਲੋਕੀ ਦੋ ਚਾਰ ਹੋ ਰਹੇ ਸਨ। ਸੋ ਹੁਣ ਜਿਹੜਾ ਮੌਸਮ ਜਿਹੜੇ ਮੌਸਮ ਦਾ ਮਿਜ਼ਾਜ ਬਦਲਣ ਦੇ ਨਾਲ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਮੌਸਮ ਖੁਸ਼ਗਵਾਰ ਹੋਇਆ ਹੈ, ਲੋਕ ਇਸ ਨੂੰ ਪਸੰਦ ਕਰ ਰਹੇ ਨੇ। ਮਗਰ ਜਿਸ ਤਰ੍ਹਾਂ ਹੀ ਹੁਣ ਦੇਖੋ ਤੁਸੀਂ ਤਸਵੀਰਾਂ 'ਚ ਦੇਖੋ, ਜਿਸ ਤਰ੍ਹਾਂ ਹੀ ਬਾਰਿਸ਼ ਹਲਕੀ ਥੋੜ੍ਹੀ ਜਿਹੀ ਘਟੀ ਹੈ, ਮਗਰ ਹਜੇ ਤਾਂ ਹੋ ਰਹੀ ਹੈ ਬਾਰਿਸ਼, ਜਿਸ ਤਰ੍ਹਾਂ ਹੀ ਘਟੀ ਹੈ ਲੋਕ ਸ਼੍ਰੀ ਹਰਿਮੰਦਰ ਸਾਹਿਬ ਆਂਚ ਪਹੁੰਚਣੇ ਸ਼ੁਰੂ ਹੋ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪਹਿਲੇ ਇਸ ਘੰਟਾਘਰ ਵਾਲੀ ਸਾਈਡ ਦੇ ਉੱਤੇ ਸ਼ਰਧਾਲੂ ਆਣੇ ਰੁਕੇ ਹੋਏ ਸਨ ਕਿਉਂਕਿ ਬਾਰਿਸ਼ ਤੇਜ਼ ਹੋ ਰਹੀ ਸੀਗੀ। ਸੋ ਜਿਸ ਤਰ੍ਹਾਂ ਹੀ ਬਾਰਿਸ਼ ਥੋੜ੍ਹੀ ਜਿਹੀ ਘਟ ਗਈ ਹੈ, ਉਸੇ ਤਰੀਕੇ ਹੀ ਲੋਕ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਸੋ ਪਲਾਜ਼ਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਸ਼ਰਧਾਲੂ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਨੇ। ਸੋ ਅੱਜ ਸਵੇਰ ਤੋਂ ਹੀ ਮੌਸਮ ਥੋੜਾ ਖੁਸ਼ਗਵਾਰ ਸੀਗਾ, ਤੇਜ਼ ਹਵਾਵਾਂ ਚੱਲ ਰਹੀ ਸੀ ਤੜਕਸਾਰ, ਔਰ ਉਸ ਤੋਂ ਬਾਅਦ ਬਰਸਾਤ ਜਿਹੜੀ ਹੈ ਉਹਦੇ ਨਾਲ ਲੋਕਾਂ ਨੂੰ ਥੋੜਾ ਜਿਹਾ ਸਾਹਮਣਾ ਕਰਨਾ ਪਿਆ ਹੈ, ਜਿਸ ਦੇ ਨਾਲ ਮੌਸਮ ਥੋੜਾ ਹੋਰ ਵਧੀਆ ਹੋ ਗਿਆ। ਬਰਸਾਤ ਦੇ ਨਾਲ ਮੌਸਮ ਖੁਸ਼ਗਵਾਰ ਹੋ ਗਿਆ ਹੈ, ਲੋਕ ਵੀ ਖੁਸ਼ ਹੋ ਰਹੇ ਨੇ ਕਿ ਗਰਮੀ ਤੋਂ ਉਹਨਾਂ ਨੂੰ ਹਲਕੀ ਜਿਹੀ ਨਿਜਾਤ ਮਿਲੀ ਹੈ। ਸੋ ਇਹ ਮੌਸਮ ਇਸੇ ਤਰ੍ਹਾਂ ਹੀ ਮੌਸਮ ਵਿਭਾਗ ਦੀ ਜੇ ਮੰਨੀਏ ਤੇ ਇਸੇ ਤਰ੍ਹਾਂ ਦਾ ਮੌਸਮ ਸ਼ਾਮ ਤੱਕ ਰਹਿਣ ਦੀ ਉਮੀਦ ਹੈ। ਸੋ ਮੌਸਮ 'ਚ ਬਦਲਾਵ ਆਇਆ ਹੈ, ਜਿਹਦੇ ਕਰਕੇ ਮੌਸਮ ਥੋੜਾ ਚੇਂਜ ਹੋ ਗਿਆ ਹੈ। ਗਰਮੀ ਨਾਲ ਦੋ ਚਾਰ ਹੋ ਰਹੇ ਅੰਮ੍ਰਿਤਸਰ ਵਾਸੀਆਂ ਲਈ ਇਹ ਖੁਸ਼ਖਬਰੀ ਹੈ ਕਿ ਮੌਸਮ ਦੇ ਨਾਲ ਥੋੜੀ ਜਿਹੀ ਠੰਡਕ ਮਹਿਸੂਸ ਹੋ ਰਹੀ ਠੰਡਕ ਮਹਿਸੂਸ ਹੋ ਰਹੀ ਹੈ। ਲੋਕ ਛਤਰੀ ਲੈ ਕੇ ਦਰਸ਼ਨ ਕਰਨ ਲਈ ਪਹੁੰਚ ਰਹੇ ਨੇ, ਸੋ ਦਰਸ਼ਨ ਲਈ ਪਹੁੰਚ ਰਹੇ ਨੇ। ਪਲਾਜ਼ਾ ਦੇ ਵਿੱਚ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸ਼ਰਧਾਲੂ ਪਹੁੰਚ ਰਹੇ ਨੇ, ਪਰਵਾਹ ਨਹੀਂ ਹੈ ਮੌਸਮ ਦੀ, ਬਾਰਿਸ਼ ਹੋ ਰਹੀ ਹੈ, ਪਰਵਾਹ ਨਹੀਂ ਹੈ, ਛਤਰੀ ਦਾ ਸਹਾਰਾ ਲੈ ਕੇ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਉਹ ਆ ਰਹੇ ਨੇ। ਸੋ ਕੁੱਲ ਮਿਲਾ ਕੇ ਦੇਖਿਆ ਜਾਏ ਤੇ ਮੌਸਮ ਵਿਭਾਗ ਦੇ ਮੁਤਾਬਿਕ ਮੌਸਮ ਇਸੇ ਤਰ੍ਹਾਂ ਰਹਿਣ ਦੀ ਉਮੀਦ ਹੈ। ਥੋੜੀ ਜਿਹੀ ਰਾਹਤ ਹੈ ਗਰਮੀ ਤੋਂ, ਕਿਉਂਕਿ ਗਰਮੀ ਨਾਲ ਥੋੜਾ ਜਿਹਾ ਤਪਦੀ ਗਰਮੀ ਦੇ ਨਾਲ ਲੋਕੀ ਦੋ ਚਾਰ ਹੋ ਰਹੇ ਸਨ। ਜਿਸ ਤਰ੍ਹਾਂ ਹੀ ਧੁੱਪ ਨਿਕਲਦੀ ਸੀਗੀ ਤੇ ਲੋਕ ਆਪਣੇ ਘਰਾਂ ਨੂੰ, ਆਪਣੇ ਆਫਿਸ ਦੇ ਵਿੱਚ ਦੁਬਕ ਕੇ ਬੈਠ ਜਾਂਦੇ ਸੀ, ਘਰਾਂ ਤੋਂ ਬਾਹਰ ਨਹੀਂ ਨਿਕਲਦੇ ਸਨ। ਸੋ ਜਿਸ ਤਰ੍ਹਾਂ ਹੀ ਮੌਸਮ ਅੱਜ ਥੋੜਾ ਜਿਹਾ ਠੰਡਕ ਭਰੀ ਨਜ਼ਰ ਆਈ ਹੈ, ਸਵੇਰ ਤੋਂ ਹੀ ਤੜਕਸਾਰ ਤੋਂ ਹੀ ਹਵਾਵਾਂ ਚੱਲ ਰਹੀਆਂ ਸੀਗੀਆਂ, ਤੇਜ਼ ਹਵਾਵਾਂ ਦਾ ਚੱਲ ਰਹੀਆਂ ਸਨ। ਉਸ ਤੋਂ ਬਾਅਦ ਬੱਦਲਵਾਈ ਹੋ ਗਈ ਔਰ ਬੱਦਲ ਤੋਂ ਹੋਣ ਤੋਂ ਬਾਅਦ ਸਵੇਰ ਤੋਂ ਥੋੜੀ ਥੋੜੀ ਬਾਰਿਸ਼ ਹੋ ਰਹੀ ਹੈ। ਮਗਰ ਇਹ ਪਿਛਲੇ ਜੇ ਅੱਧੇ ਘੰਟੇ ਦੀ ਗੱਲ ਕਰੀਏ ਤੇ ਅੱਧੇ ਘੰਟੇ ਨੇ ਕਾਫੀ ਬਾਰਿਸ਼ ਦਾ ਸਾਨੂੰ ਸਾਹਮਣਾ ਕੀਤਾ ਕਰਨਾ ਪਿਆ ਹੈ। ਸੋ ਬਾਰਿਸ਼ ਦੇ ਨਾਲ ਮੌਸਮ ਬਹੁਤ ਖੁਸ਼ਗਵਾਰ ਹੋ ਗਿਆ ਹੈ, ਲੋਕ ਦੂਰ ਦੁਰਾਡੇ ਤੋਂ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਭੈਣ ਜੀ, ਇੰਨੀ ਬਾਰਿਸ਼ ਦੇ ਵਿੱਚ ਸਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਆ ਰਹੇ ਹੋ, ਪਰਵਾਹ ਨਹੀਂ ਹੈ ਬਾਰਿਸ਼ ਦੀ?
ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ ਇੰਨੀ ਆ ਵੀ ਉਹੀ ਲੈ ਕੇ ਆਉਣ ਵਾਲੇ ਆ। ਹਾਂਜੀ, ਸਭ ਦੀਆਂ ਆਸਾਂ ਮੁਰਾਦਾਂ ਉਹੀ ਪੂਰੀਆਂ ਕਰਦੇ ਆ। ਤੇ ਫਿਰ ਬਾਰਿਸ਼ ਨੂੰ ਕੀ ਵੇਖਣਾ ਜਦੋਂ ਪਰਮਾਤਮਾ ਸਾਡੀ ਇੰਨੀ ਸੁਣਦਾ ਏ। ਹਾਂਜੀ, ਪਰਮਾਤਮਾ ਸਭ ਦਾ ਭਲਾ ਹੀ ਕਰੇ।
ਪਰਮਾਤਮਾ ਸਭ ਦੀ ਸੁਣਦਾ ਹੈ ਔਰ ਇਸ ਦਰਬਾਰ ਦੇ ਵਿੱਚ ਜਦੋਂ ਅਸੀਂ ਹਾਜ਼ਰੀ ਲਗਵਾਉਣ ਲਈ ਪਹੁੰਚਦੇ ਹਾਂ, ਸਾਡੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਔਰ ਬਾਰਿਸ਼ ਮੀਂਹ ਹਨੇਰੀ ਦੀ ਪਰਵਾਹ ਕੀਤੇ ਬਗੈਰ ਸ਼ਰਧਾਲੂ ਇਸ ਸਥਾਨ ਤੇ ਪਹੁੰਚਦੇ ਨੇ, ਵਾਹਿਗੁਰੂ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਗਵਾਉਂਦੇ ਨੇ, ਆਪਣੀ ਅਰਦਾਸ ਬੇਨਤੀ ਕਰਦੇ ਨੇ, ਉਹਨਾਂ ਦੀ ਅਰਦਾਸ ਬੇਨਤੀ ਪੂਰੀ ਵੀ ਹੁੰਦੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।